ਓਏ
ਕੀ ਹੋਏ?
ਤੇਜ਼ ਵਾਲਾ
ਇਹ ਗੈਸ ਨਾਲੋਂ ਤੇਜ਼ ਆ ਹਨਾ?
ਹੂੰ
ਘੱਟ ਕਰ ਲਾ।
ਕਰਿਆ ਘੱਟ
ਹੁਣ ਤਾਂ ਬਹੁਤ ਹੀ ਘੱਟ ਕਰ ਲਈ ਆ।
ਆਉਣ ਲੱਗ ਗਈ ਆਟੇ ਦੀ ਸਮੈਲ।
ਹੂੰ।
ਹਾਂ, ਬਹੁਤ ਸੋਹਣੀ।
ਆਟਾ ਭੁੱਜਣ ਦੀ ਨਿਸ਼ਾਨੀ ਇਹ ਹੁੰਦੀ ਆ ਵੀ ਜਦੋਂ ਆਟੇ ਦੇ ਵਿੱਚੋਂ ਭਾਫਾਂ ਨਿਕਲਣ ਲੱਗ ਜਾਂਦੀਆਂ।
ਜਦੋਂ ਬਰਾਊਨ ਜਿਹਾ ਹੋ ਜਾਵੇ,
ਬਰਾਊਨ ਤਾਂ ਉਹ ਤਾਂ ਘਿਓ ਵਿੱਚ ਪਾਇਆ ਹੋਇਆ, ਉਹ ਤਾਂ ਹੋਏ ਜਾਣਾ।
ਜਦੋਂ ਪੂਰਾ ਇਹ ਕੂਟਾ ਜਿਹਾ ਬਰਾਊਨ ਹੋ ਜਾਵੇ।
ਜਦ ਤੁਹਾਨੂੰ ਸਮੈਲ ਆਉਣ ਲੱਗ ਗਈ, ਆ ਤੇ ਕਿੰਨੀ ਸੋਹਣੀ।
ਹਾਂ, ਉਦੋਂ ਗੈਸ ਨੂੰ ਕੱਟ ਕਰ ਦੋ।
ਹਾਂ, ਉਦੋਂ ਗੈਸ ਘੱਟ ਕਰ ਦੋ ਜੇ ਯਾਰ ਨੇ ਕੁਕਿੰਗ ਸਿੱਖਣੀ ਆ।
ਲੱਕੜੀਆਂ ਪਿੱਛੇ ਕਰ।
ਕੀ ਪਤਾ ਮੈਂ ਕੁੱਕੀ ਪਤਾ, ਕੀ ਪਤਾ ਕਿਸਮਤ ਆ।
ਲੱਕੜੀਆਂ। ਉਹ ਦੇਖ ਭਾਈ, ਆਪਾਂ ਤਾਂ ਚੁੱਲ੍ਹੇ ਵਾਲੇ ਕੰਮ ਕਰ।
ਚੁੱਲ੍ਹੇ ਚੁੱਲ੍ਹੇ ਵਾਲੇ ਬੰਦੇ
ਚੁੱਲ੍ਹਾ ਗੈਸ ਵਾਲੇ ਬੱਤੇ ਅੱਜ ਭੱਠੀਆਂ ਤੇ ਬੈਠੇ ਆ।
ਇਹ ਤਾਂ ਤਾਂ ਸਹੀ ਲੱਗਦਾ।
ਬਾਹਲਾ ਤੇਜ਼ ਆ,
ਇਹ ਅੱਜ ਗੈਸ ਨਾਲੋਂ ਤੇਜ਼ ਆ।
ਘੰਟੇ ਦਾ ਕੰਮ ਮਿੰਟ 'ਚ ਹੀ ਹੋ ਗਿਆ। ਉਹੀ ਫਿਰ ਉੱਥੇ ਥੋੜ੍ਹਾ ਜਿਹਾ ਬੰਦੇ ਨੇ ਆਪ ਹੁੰਦਾ ਵੀ ਅੱਗ ਥੋੜ੍ਹੀ ਜਾਲਦਾ ਜਾਂ ਫੂਕਾ ਮਾਰੀ ਜਾਂ ਘੰਟਾ ਘੰਟਾ।
ਇਹਦੇ ਐ ਮਿੱਟਾ ਜੀ ਤੇਜ਼ ਕਰੋ ਹਨਾ।
ਹੂੰ
ਜੇ ਨਾ ਭੱਠੀ ਲੈ ਕੇ ਜਾਂਦੇ ਫਿਰ ਤਾਂ ਚੁੱਲ੍ਹੇ।
ਫਿਰ ਤਾਂ ਚੁੱਲ੍ਹੇ 'ਚ ਜੱਗ। ਓਏ ਮੇਰੇ ਯਾਦ ਆ ਗਿਆ ਵੀ ਉਹਨਾਂ ਨੇ ਲਈ ਆ ਭੱਠੀ।
ਦੋ ਵਜੇ ਦੋ ਵਜੇ ਉੱਠ ਕੇ ਫਿਰ ਲੱਗ ਜਾਣਾ ਸੀ।
ਓਏ ਹੋਏ, ਕਹਿਣ ਦੀਆਂ ਗੱਲਾਂ ਨੇ, ਦੋ ਵਜੇ ਤੁਸੀਂ ਉੱਠ ਖੜਦੇ,
ਉੱਠ ਮੈਂ ਖੜਦਾ।
ਉੱਠ ਖੜਦੇ, ਉੱਠ ਕੇ ਦੁਬਾਰਾ ਪੈ ਜਾਂਦਾ।
ਹੂੰ।
ਉੱਠ ਮੈਂ ਖੜਦਾ
ਦੁੱਧ ਰਾਤ ਨੂੰ ਰੱਖ ਕੇ
ਰਾਤ ਨੂੰ ਰੱਖ ਕੇ।
ਹਵਾ ਨਾ ਚੱਲੇ ਵੇ ਤਾਂ ਕੰਮ ਹੋਇਆ। ਹਵਾ ਲੱਗਦੀ ਉਹ ਗੋਲੀ ਵਾਂਗੂ।
ਬਦਲੀ ਹੋ ਗਈ ਬਦਲੀ। ਰੱਬ ਕਹਿੰਦਾ ਤੂੰ ਖੋਆ ਬਣਾ, ਕਹਿੰਦਾ ਮੌਸਮ ਤਾਂ ਮੈਂ ਠੰਡਾ ਕਰ ਦੇਣਾ।
ਪਤਾ ਨਹੀਂ ਹੋਈ ਹੋਈ ਆ।
ਐਂ ਕਹਿੰਦੀ ਆ, ਮੈਂ ਕਿਹਾ ਰੱਬ ਕਹਿੰਦਾ ਤੂੰ ਖੋਆ ਬਣਾ, ਮੌਸਮ ਤਾਂ ਮੈਂ ਬਥੇਰਾ ਠੰਡਾ ਕਰ ਦੇਣਾ। ਮੌਸਮ ਤੇ ਨਾ ਜਾਈਂ ਕਹਿੰਦਾ, ਮੌਸਮ ਤਾਂ ਕਹਿੰਦਾ ਤੇਰੇ ਨਾਲ ਹੀ ਆ, ਰੱਬ ਨਾਲ ਆ ਤੇਰੇ।
ਉਹ ਨਹੀਂ,
ਭਾਈ ਦੁੱਧ ਨਹੀਂ ਸੀਗਾ ਜਦ ਸਿਆਲਾਂ 'ਚ, ਲੋਕ ਮੁੱਲ ਦੇ ਦੁੱਧ ਦਾ ਖੋਆ ਕੱਢ ਲੈਂਦੇ, ਅਸੀਂ ਮੁੱਲ ਦੇ ਦੁੱਧ ਦੀ ਚਾਹ ਨਹੀਂ ਪੀਤੀ।
ਮੌਸਮ ਤਾਂ ਸਹੀ ਹੋ ਰਹੇ, ਕਣਕਾਂ ਨੂੰ ਹੋਰ
ਅਸੀਂ ਮੁੱਲ ਦਾ ਦੁੱਧ ਹੀ ਨਹੀਂ ਪੀਤਾ।
ਇਹ ਸੁੱਤ ਪਿੰਦੇ ਹੀ ਬਸ।
ਓ, ਦੇਖੋ ਲੱਕ ਲੱਕ ਪਾਪ।
ਦੇਖੋ ਦੇਖੋ ਭਾਈ ਦੇਖੋ, ਇੱਕ ਕੱਪੜਾ ਜਿਹਾ ਹੋਰ ਹੁੰਦਾ
ਕੱਪੜਾ ਹੋਰ ਚਾਹੀਦਾ।
ਉਹ ਮੰਮੀ ਅੱਗ ਚੱਲ ਜਾਂਦੀ ਆ।
ਤੁਹਾਨੂੰ ਨਹੀਂ ਲੱਭਣਾ। ਓਹੋ ਤਾਂ ਇੱਧਰ ਕੱਪੜਾ ਚਾਹੀਦਾ।
ਮੈਂ ਫੜਾ ਕਿੰਨਾ ਕੁ ਕੱਪੜਾ
ਹਾਂ ਤੇ ਕੜਾਹੀ ਪਤਾ ਤੱਤੀ ਆ ਇਹ, ਐਲਮੋਨੀਅਮ ਆ ਇਹ।
ਇਹ ਬੰਦ ਕਰ ਦਿੰਦੀ ਆ
ਉਹ ਇਹਨੂੰ ਕੀ ਹੁੰਦਾ ਬੰਦ ਕਰ ਦਿੰਦੀ। ਆਪ ਤਾਂ ਚਲਾਈ ਵੀ ਨਹੀਂ, ਚਲਾਉਣ ਨੂੰ ਤਾਂ ਮੈਨੂੰ ਕਹਿਤਾ, ਦੱਸ ਮੈਨੂੰ ਕੀ ਕਹਿਤਾ ਇਹਨੇ।
ਜੀ।
ਮੇਰੇ ਪੇ ਮੇਰੇ ਮੇਰੇ ਪੇਕਿਆਂ ਤੋਂ ਆਈ ਹੋਈ ਭੱਠੀ ਹੈ, ਮੈਂ ਹੀ ਚਲਾਉਣੀ ਸੀ।
ਮੈਂ ਮੈਂ ਡੈਡੀ
ਕੋੜਾ ਚੱਲਦੀ।
ਮੈਂ
ਮੈਂ ਡੈਡੀ ਹੋ ਗਿਆ ਚਲਾ ਕੇ ਦੇਖ ਲਓ, ਕਹਿੰਦੇ ਨਹੀਂ।
ਅੱਛਾ ਜਦ ਇਹ ਲਾਇਆ ਸੀ ਬਰਨਰ ਹੈ ਸਾਰਾ ਕੁਝ, ਤੈਂ ਕੀ ਕਿਹਾ ਡੈਡੀ ਚਲਾ ਕੇ ਦੇ ਦੇ।
ਹੂੰ, ਮੈਂ ਕਿਹਾ ਡੈਡੀ ਜੀ। ਹੂੰ।
ਕੀ ਕਹਿੰਦੇ, ਕਹਿੰਦੇ ਆ ਜਾਣ ਤੇ ਤੇਰੀ ਮੰਮੀ ਨੂੰ ਆਪੇ ਚਲਾ ਲੂ।
ਅੱਗੇ ਤਾਂ ਕਹਿਣਾ ਹੀ ਨਹੀਂ।
ਇੱਕ ਤਾਂ ਹੁਣ ਚੀਜ਼ ਵੀ ਨਹੀਂ ਲੱਭਣੀ ਇੱਥੇ, ਨਹੀਂ ਹੁਣ ਪੋਣਾ ਲੱਭਣਾ, ਪੋਣਾ ਪੋਣੇ ਵਾਲੇ ਡੱਬੇ 'ਚ ਬਸ ਸਰ ਗਿਆ।
ਮੰਮੀ ਦਾ ਸੌ ਕੰਮ ਆ ਗਿਆ ਹੈ ਨਾ।
ਉਹ ਹੋਰ ਫਿਰ ਹੁਣ ਇੱਥੇ ਕਿਹਦੇ ਮਿੰਨਤਾਂ ਕਰਾਂ?
ਫਿਰ ਤੋਂ ਤੜੋ।
ਲਿਆਓ ਦੁੱਧ।
ਹੁਣ ਇਹਦਾ ਕੋਈ ਕੰਮ ਨਹੀਂ।
ਕਿਉਂ ਨੀ ਕੰਮ?
ਵਾਹ, ਹਜੇ ਲਈ ਤਾਂ ਨਹੀਂ ਆ। ਮੰਮੀ,
ਕੱਪੜਾ ਇੱਕ ਹੋਰ ਚਾਹੀਦਾ ਉੱਥੇ। ਆ ਖੋਲੋ ਦਰਾਜ, ਉਹਦੇ ਥੱਲੇ ਵਿੱਚ ਇੱਕ ਛੋਟੇ ਉਹ ਜਿਹੜੇ ਮੱਝ ਨੂੰ ਪੁੜੀਆਂ ਜਿਹੇ ਪਾਉਂਦੇ ਹੁੰਦੇ ਤੇ ਉਹ ਡੱਬਾ, ਉਹ 'ਚ ਪੋਣਾ ਲਿਆ ਕੇ ਦਿਓ।
ਮੰਮੀ ਤੂੰ ਆ ਤੂੰ ਆਧਾਰ ਕਰਤਾ।
ਹੂੰ ਉਹ ਵੀ ਗਰਮ ਤੇ ਦੁੱਧ ਵੀ ਗਰਮ।
ਦੋਨੇ ਚੀਜ਼ਾਂ ਕਰਮ ਕਰਮ।
ਇੱਧਰਲੇ ਪਾਸੇ ਆ।
ਕੈਸ਼ ਨੂੰ ਪਤਾ ਗੱਲ ਹੈ, ਪੱਠੀ ਨੂੰ ਕੈਸ਼ ਨਹੀਂ ਹੈ।
ਇੱਕ ਕੌਲੀ 'ਚ ਪਾਣੀ ਦੇ ਦਿਓ ਇੱਥੋਂ।
ਨਵੇਂ ਆ ਤਾਂ ਚਿੱਟੇ ਪਾਉਣੇ ਆ।
ਓਏ ਇੱਧਰ, ਹਾਏ ਲੱਭ ਰਹੀ ਹੈਗੀ ਇਹਨਾਂ ਨੂੰ।
ਹਾਏ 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 ਹਾਏ।
ਮਰ ਜਾ ਗੰਨੇ ਦਾ ਗੁੜ ਖਾ ਕੇ ਬੱਬੂ, ਤੇਰੇ ਘਰ ਵਾਲੇ ਨੂੰ ਕੱਖ ਨਹੀਂ ਪਤਾ।
ਦੇਖੋ ਮੇਰੀ ਮੰਮੀ ਡੈਡੀ।
ਆਹੋ ਫਿਰ ਨਹੀਂ ਕਹਿੰਦੇ ਮਰ ਜਾ ਗੰਨੇ ਦਾ ਗੁੜ ਖਾ ਕੇ।
ਆ ਕੱਪੜਾ ਚਾਹੀਦਾ ਸਾਨੂੰ
ਹਾਏ ਹਾਏ, ਹੁਣ ਚਾਹੇ ਇਹਦੀ ਲੋੜ ਨਾ ਪਵੇ, ਪਰ ਲੋੜ ਪੈਂਦੀ ਹੈ ਇੱਥੇ ਆਹ ਫੜਨਾ ਪੈਂਦਾ ਇਹਦਾ ਕੁੰਡਾ ਜਿਹਾ।
ਤੇ ਚਿ- ਤੇ ਚਿੱਟਾ।
ਪਾਣੀ ਦੀ ਗ- ਗਲਾਸ ਕੌਲੀ ਲਿਆ ਕੇ ਰੱਖ ਦੋ, ਦੁੱਧ ਗਰਮ। ਹੋਰ ਦੁੱਧ ਲੈ ਆਓ ਨਾਲੇ,
ਹਾਏ ਹਾਏ।
ਇਹ ਤਾਂ ਪਹਿਲਾਂ ਹੀ ਗਰਮ ਆ। ਇਹ ਤਾਂ ਆ ਗਈ ਵਾਲੀ। ਪਾਣੀ ਦੀ ਕੌਲੀ ਦੇ ਦੋ। ਮੈਂ ਉਹਦੇ ਪ੍ਰਾਹੁਣੇ ਵਾਂਗੂ ਹੋਰੇ ਪਾਸੇ।
ਮੈਨੂੰ ਹਾਸਾ ਆ ਰਿਹਾ।
ਉਹ ਆਈ ਇੱਥੇ ਕਿਹੜਾ ਤੇਰੀ ਉਹ ਗੁੱਡੋ ਭੂਆ ਹੈ, ਉਹ ਕਹਿੰਦੀ ਨੀ ਕੀ ਦੱਸਾਂ ਭਰਜਾਈਏ, ਮੈਂ ਤਾਂ ਤੇਰੇ ਵੀਰ ਦੀ ਬਾਹਲੀ ਦੁਖੀ ਕਰੀ ਪਈ ਆਂ।
ਅੱਛਾ।
ਮੈਂ ਕਿਉਂ, ਕੀ ਹੋ ਗਿਆ? ਕਹਿੰਦੀ, ਮੈਂ ਮੰਗਦੀ ਆ ਵੀ ਮੈਨੂੰ ਕੁੰਡੀ ਸੋਟਾ ਦੇ ਦੇ, ਮੈਂ ਚਟਣੀ ਕੁੱਟ ਲਾ, ਮੇਰੇ ਗੋਡੇ ਦੁਖਦੇ ਨੇ, ਮੈਂ ਤਾਂ ਤੁਰ ਫਿਰ ਨਹੀਂ ਹੁੰਦਾ, ਬੈਠੀ ਬੈਠੀ ਤਾਂ ਜੋ ਮਰਜ਼ੀ ਕੰਮ ਕਰਾ ਦੇ।
ਉਹ ਚੱਕਣੇ ਵਾਲੇ ਮੈਂ ਰੋਕਣੇ ਵੀ ਤੀ ਨਹੀਂ।
ਆਹੋ ਕਹਿੰਦੀ ਲਿਆ ਕੇ ਮੈਨੂੰ ਝਾੜੂ ਫੜਾ ਦਿੰਦਾ।
ਹੂੰ।
ਕਹਿੰਦੀ ਜਦ ਕਹਿੰਦੀ ਮੈਂ ਝਾੜੂ ਮੰਗਦੀ ਆ, ਇਹ ਕਹਿੰਦੀ ਮੈਨੂੰ ਲਿਆ ਕੇ ਕਹਿੰਦੀ ਕੁੰਡੀ ਸੋਟਾ ਫੜਾ ਦਿੰਦਾ। ਉਹ ਕੰਮ ਇਹਦਾ ਬੋਲੇ ਦਾ।
ਉਹ
ਬੋਲਾ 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 ਲਿਆ ਛੱਡਣੇ,
ਕੀ?
ਉਹ ਤਾਂ ਲੈ ਕੇ ਨਹੀਂ ਆਉਂਦਾ
ਕੀ ਕੀ ਲੈ ਦੇਣੀ ਆ?
ਦੁੱਧ ਉੱਬਲਦਾ।
ਕੀ ਹੋ ਗਿਆ?
ਇਹ ਗੈਸ ਆ ਕਾਕਾ, ਇਹ ਅੱਗ ਘੱਟੇ ਆ।
ਘੱਟ ਕਰ।
ਚੱਲ ਤੁਸੀਂ ਫੜਾਓ, ਪਾਓ ਥੋੜਾ ਥੋੜਾ ਕਰਕੇ ਪਾ ਦੋ, ਸਾਰਾ ਨਾ ਪਾਇਓ, ਸਾਰਾ ਨਹੀਂ ਪੈਣਾਗਾ, ਇਹ ਚੁੱਲ੍ਹਾ ਨਹੀਂ ਹੈਗਾ।
ਇਹ ਅੱਕ ਨਹੀਂ ਹੈਗੀ। ਇਹ ਡੈਡੀ ਚੁੱਲ੍ਹਾ ਨਹੀਂ।
ਬਸ।
ਚੱਲ ਪਾ ਦੇ। ਕਿੰਨਾ
ਨਾ ਕਹਿੰਦੀ ਉੱਬਲਦਾ
ਕਿੰਨਾ ਕੁ?
ਦਾ ਖਾਸਾ ਉੱਤੇ ਜੀ ਨੇ ਬਾਲਦੀ।
ਛੱਡ ਦੇ, ਛੱਡ ਦੇ, ਛੱਡ ਦੇ। ਉਹ ਆ ਤਾਂ ਵੈਸੇ ਹੀ ਹੋ ਜੂ।
ਓਏ ਖਤਰਾ।
ਉਹਨੂੰ ਵੀ ਕਹਿਣਾ ਕਾਹਨੂੰ।
ਆਹੋ, ਉਹ ਵੀ ਗਰਮ ਕਰ ਲਓ, ਛੇਤੀ ਬਣ ਜੂ। ਗੱਲ ਤਾਂ ਇਹ ਆ, ਮਸਲਾ ਤਾਂ ਇਹ ਆ।
ਜਾ ਜਾ ਰਾਜਾ ਪੋਣੀ ਪੜ।
ਲਓ ਜੀ, ਨੌ ਵਜੇ ਦੇ ਬੈਠੇ ਆ।
ਬਾਰਾਂ ਵੱਜ ਗਏ।
ਨਹੀਂ, ਬਾਰਾਂ ਨਹੀਂ ਵੱਜੇ ਹਲੇ, ਪੌਣੇ ਬਾਰਾਂ ਹੀ ਹੋਏ, ਪੌਣੇ ਬਾਰਾਂ ਹੋਏ ਆ। ਤੇ ਕਿੰਨੇ ਲੀਟਰ ਦੁੱਧ ਸੀਗਾ?
ਗਿਆਰਾਂ, ਪੌਣੇ ਕੁ ਗਿਆਰਾਂ।
ਗਿਆਰਾਂ ਲੀਟਰ ਦੁੱਧ ਸੀ। ਹੁਣ ਤੁਸੀਂ ਇਹ ਨਾ ਕਹੋ ਵੀ ਛੋਟੀ ਜਿਹੀ ਤਾਂ ਕੜਾਹੀ ਆ। ਗਿਆਰਾਂ ਲੀਟਰ ਦੁੱਧ ਸੀਗਾ। ਆਪਾਂ ਦੁੱਧ ਨੂੰ ਥੋੜਾ ਥੋੜਾ ਕਾੜ ਕਾੜ ਕੇ ਸਾਰਾ ਦੁੱਧ ਵਿੱਚ ਪਾ ਲਿਆ। ਦੁੱਧ ਗਰਮ ਕਰ ਲਿਆ ਸੀਗਾ ਅੰਦਰ ਗੈਸ ਤੇ, ਇੰਡਕਸ਼ਨ ਤੇ, ਇੰਡਕਸ਼ਨ ਤੇ ਕਰ ਲਿਆ ਸੀ, ਹਾਂ, ਇੰਡਕਸ਼ਨ ਤੇ ਗਰਮ ਕਰ ਕਰਕੇ ਦੁੱਧ ਇਹਦੇ ਵਿੱਚ ਆਪਾਂ ਨੇ ਪਾ ਲਿਆ।
ਗੈਸ ਸਰਾਣੇ ਲਈ ਬੈਠੀ ਹੈ ਗੈਸ ਤੇ ਤਾਂ।
ਅੱਛਾ ਸੱਚ, ਆਹੋ, ਸਿਲੰਡਰ ਤਾਂ ਇਹ ਦੂਜਾ ਸਿਲੰਡਰ ਭਰਾਇਆ ਹੀ ਨਹੀਂ ਹੋਇਆ, ਉਹੀ ਗਿਆ ਚੁੱਲ੍ਹੇ ਵਾਲਾ ਹੀ ਲਾ ਕੇ ਇੱਥੇ ਲਾਇਆ। ਤੇ ਬਸ ਹੁਣ ਬਣਨ ਵਾਲਾ ਹੀ ਆ, ਹੁਣ ਕੜ ਚੱਲਿਆ। ਆਟਾ ਮੈਂ ਪਹਿਲਾਂ ਭੁ- ਤਾਂ ਭੁੰਨ ਲਿਆ ਵੀ ਫਿਰ ਆਪਣੇ ਕੋਲ ਕੜਾਹੀ ਇੱਕ ਆ, ਤੇ ਫਿਰ ਨਾਲੇ ਜਿਹੜੀ ਖੋਏ ਵਾਲੀ ਕੜਾਹੀ ਹੁੰਦੀ ਹੈ ਨਾ, ਫਿਰ ਆਟਾ ਜਦੋਂ ਜਲਦਾ ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ।
ਛੇਤੀ ਖਾ ਲਾਂਗੇ।
ਹਾਂ, ਬਸ ਹੁਣ ਜਦੋਂ ਖੋਆ ਬਣ ਗਿਆ, ਹੁਣ ਜਦ ਹੀ ਆਪਾਂ ਨੇ ਵਿੱਚ ਆਟਾ ਪਾ ਦੇਣਾ, ਮਿੱਠਾ ਪਾ ਦੇਣਾ, ਚਾਲ ਜੀ ਬਣ ਗਿਆ।
ਦੇਖੋ ਐਤਕੀ ਤਾਂ ਵੰਡੀ ਵੰਡੀਆਂ ਪੈਣੀਆਂ ਨੇ।
ਨਹੀਂ ਬਈ, ਵੰਡਣਾ ਹੀ ਆ। ਹਾਂ, ਮੈਂ ਪਹਿਲਾਂ ਕਿਹਾ ਬਈ ਆਪਾਂ ਨੇ ਨਾ ਇਸ ਵਾਰ ਖੋਆ ਵੰਡ ਕੇ ਰੱਖਣਾ, ਚਾਰ ਭਾਂਡਿਆਂ 'ਚ ਪਾ ਲੈਣਾ ਹੈ, ਦੇਖਾਂਗੇ ਪਹਿਲਾਂ ਕੌਣ ਖਾਂਦਾ। ਇਹ ਨਾ ਇਹ ਕਹਿੰਦੇ ਕਹਿੰਦੇ ਮੈਂ ਤਾਂ ਕਹਿੰਦੇ ਖਾਣਾ ਹੀ ਨਹੀਂਗਾ। ਮੈਂ ਕਿਹਾ ਚਲੋ ਕਰੂੰ ਹਿਸਾਬ ਤੁਹਾਡਾ ਮੈਂ ਬਰਾਬਰ, ਵੀ ਮੈਂ ਨਾ ਵੰਡ ਕੇ ਰੱਖੂੰਗੀ। ਹੁਣ ਵੰਡ ਕੇ ਅਲੱਗ-ਅਲੱਗ ਚਾਰ ਭਾਂਡਿਆਂ 'ਚ ਪਾ ਲੈਣਾ। ਮੇਰੇ ਵਾਲਾ ਮੇਰੇ ਵਾਲਾ ਜੇ ਆਉਂਦਾ ਤੇ ਉਹ ਪਿਆ ਰਹਿ ਜਾਣਾ, ਨਿਆਣੇ ਵੀ ਸ਼ਾਇਦ ਖਾ ਜਾਣ ਤੇ ਇਹ ਵੀ ਖਾ ਜਾਣ।
ਮੈਂ ਰੋਜ਼ ਆਪਾਂ ਤਾਂ ਖਾਂਦੇ ਨਹੀਂ ਬਹੁਤ।
ਖਾਂਦਾ ਨਹੀਂ ਹੋ ਗਿਆ। ਝੂਠ ਝੂਠ ਬਾਹਲਾ ਬੋਲਦੇ ਭਾਈ, ਕੀ ਕਰੀਏ।
ਮੈਂ ਤਾਂ ਪਹਿਲੀ ਵਾਰ ਖੋਆ ਕੱਢਿਆ ਭੱਠੀ ਤੇ।
ਅਸੀਂ ਤਾਂ ਪਹਿਲੀ ਵਾਰੀ ਖੋਏ ਤੇ ਭੱਠੀ ਤੇ ਖੋਆ ਕੱਢਿਆ।
ਆਹ ਜਗਾੜ ਦਿਖਾ ਦਿਓ।
ਹਾਂ, ਤੁਹਾਨੂੰ ਇੱਕ ਚੀਜ਼ ਦਿਖਾਉਣੀ। ਹਾਂਜੀ, ਭੱਠੀ ਤੇ ਨਾ ਖੋਆ ਕੱਢਣ ਲਈ ਦੋ ਤਿੰਨ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਪੈਂਦਾ। ਤੇ ਸਭ ਤੋਂ ਪਹਿਲਾਂ ਤਾਂ ਗੈਸ ਦਾ ਵੀ, ਉਧਰੋਂ ਗੈਸ ਜਿਹੜੀ ਬਿਲਕੁਲ ਵੀ ਲੀਕ ਵਗੈਰਾ ਨਾ ਹੋਵੇ।
ਕਿ
ਆਪਣੇ ਕੋਲ ਪਾਈਪ ਜਿਹੜੀ ਬਹੁਤ ਵਧੀਆ ਇਹ, ਤੇ ਬਹੁਤ ਵਧੀਆ ਇੱਧਰੋਂ ਵੀ ਉਹ ਅਟੈਚ ਆ ਤੇ ਉੱਧਰੋਂ ਵੀ ਬਹੁਤ ਵਧੀਆ ਅਟੈਚ ਆ, ਹਨਾ। ਤੇ ਮੈਨੂੰ ਨਹੀਂ ਪਤਾ ਵੀ ਇਹਦੇ ਵਿੱਚ ਉਹ ਇਹਨੂੰ ਖੋਲਣ ਕਸਣ ਨੂੰ ਮੂਹਰੇ ਕੁਛ ਹੁੰਦਾ ਜਾਂ ਨਹੀਂ ਹੁੰਦਾ, ਮੈਨੂੰ ਨਹੀਂ ਪਤਾ ਵੀ ਜਾਣੀ ਹੁੰਦਾ ਇਹਦਾ ਟੁੱਟਿਆ ਟੱਟਿਆ ਹੋਣਾ।
ਹੁੰਦਾ ਹੋਲ ਹੁੰਦਾ।
ਅਸੀਂ ਜਿੱਥੋਂ ਲਿਆਂਦੀ ਆ, ਉਹਨਾਂ ਨੇ ਸਾਨੂੰ ਕਿਹਾ ਵੀ ਇਹਦਾ ਜੁਗਾੜ ਤੁਸੀਂ ਆਪ ਲਾ ਲਿਓ। ਅਸੀਂ ਜੁਗਾੜ ਇਹਦਾ ਲਾ ਲਿਆ। ਇੱਧਰ ਨੂੰ ਇਹ ਤੇਜ਼ ਹੁੰਦਾ ਤੇ ਇੱਧਰ ਨੂੰ ਇਹ ਘੱਟ, ਇੱਧਰ ਨੂੰ ਤੇਜ਼ ਹੁੰਦਾ, ਇੱਧਰ ਨੂੰ ਘੱਟਦਾ ਆ। ਠੀਕ ਆ ਜੀ। ਇਹਨੂੰ ਉੱਤੇ ਨੂੰ ਚੱਕ ਦੋ ਤੇ ਘੱਟ ਜੂਗਾ, ਥੱਲੇ ਨੂੰ ਚੱਕ ਦੋ ਤੇ ਵੱਧ ਜੂਗਾ।
ਤੇ ਜਲਦੀ ਖੋਆ ਬਣਾਉਣ ਲਈ ਆਪਾਂ ਨੂੰ ਇੱਕ ਪੇਚਕਸ ਦੀ ਲੋੜ ਆ ਤੇ ਇੱਕ ਆਪਾਂ ਨੂੰ ਹੇਅਰ ਪਿੰਨ, ਜਿਹੜੀ ਆਪਾਂ ਵਾਲਾਂ ਦੇ ਵਿੱਚ ਸੂਈ ਲਾਉਂਦੇ ਆ ਨਾ, ਕੁੜੀਆਂ ਲਾਉਂਦੀਆਂ ਨੇ, ਇਹਦੇ ਬਿਨਾਂ ਤਾਂ ਖੋਆ ਬਣ ਹੀ ਨਹੀਂ ਸਕਦਾ ਹੈਗਾ।
ਇੱਕ ਇੱਧਰ ਦਿਖਾ ਦਿਓ। ਇਹਦੇ ਬਿਨਾਂ ਤਾਂ ਖੋਆ ਬਣੇ ਨਹੀਂ ਸਕਦਾ।
ਉਹ ਤੁਹਾਨੂੰ ਮੈਂ ਦਿਖਾਉਣੀ ਆ ਉੱਧਰਲੀ ਸਾਈਡ। ਤੇ ਲਓ ਜੀ, ਆਹ ਦੇਖੋ, ਇਹ ਨਾ ਹਿੱਲਦਾ ਸੀ ਇੱਥੋਂ ਉੱਚਾ ਨੀਵਾਂ, ਪਤਾ ਨਹੀਂ ਸਾਡੇ ਜਗ੍ਹਾ ਦੇ ਵਿੱਚ ਉਹ ਸੀਗਾ ਫੈਕਟ ਉੱਚਾ ਨੀਵਾਂ ਸੀ, ਪਤਾ ਨਹੀਂ ਇਹਦੇ ਵਿੱਚ ਭੱਠੀ ਦੇ ਵਿੱਚ ਕੋਈ ਫੈਕਟ ਸੀਗਾ, ਉੱਚਾ ਨੀਵਾਂ ਸੀ। ਤੇ ਇੱਥੇ ਅਸੀਂ ਨਾ ਇਹ ਪਿੰਨ ਰੱਖ ਲਈ, ਆਹ ਦੇਖ ਸਕਦੇ ਹੋ। ਮੇਰੇ ਹੱਥ ਵੱਲ ਨਾ ਦੇਖਿਓ ਕਿਉਂਕਿ ਇਹ ਤਾਂ ਐਸਾ ਵੈਸਾ ਹੀ ਆ ਕੰਮ ਦੇ ਵਿੱਚ। ਲਓ ਹੱਥ ਆਪਾਂ ਪਰੇ ਕਰ ਲਿਆ, ਤੁਹਾਨੂੰ ਪਿੰਨ ਦਿਖਾਤੀ।
ਪਿੰਨ ਵੀ ਇਹਦੀ ਓ ਆ।
ਹਾਂ, ਇੱਕ ਹੇਅਰ ਪਿੰਨ ਤੇ ਇੱਕ ਪੇਚਕਸ ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਿੰਨ, ਮੈਨੂੰ ਲੱਗਦਾ ਵੀ ਬਹੁਤ ਛੇਤੀ ਖੋਆ ਕੱਢ ਲਓਗੇ।
ਹੁਣ ਮੈਂ ਇਹ ਰੱਖਤੀ, ਮੈਨੂੰ ਇਹ ਦੋ ਢਾਈ ਸੌ ਦਾ ਖਰਚਾ ਵਧਿਆ ਪਿਆ।
ਹਾਂ, ਹੁਣ ਆਹ ਪਿੰਨ ਰੱਖ ਕੇ ਹੁਣ ਇਹਨਾਂ ਨੂੰ ਕਹਿਤਾ ਵੀ ਕਿੱਟ ਪੂਰੀ ਲਾ ਕੇ ਦੇਣੀ ਆ ਮੇਕਅਪ ਦੀ। ਇਹਨਾਂ ਨੇ ਮੇਰੀ ਹੇਅਰ ਪਿੰਨ ਤੋੜਤੀ।
ਹੂੰ।
ਠੀਕ ਆ ਜੀ,
ਬਿਊਟੀ ਕਿੱਟ ਲੈ ਦਾਂਗੇ, ਬਿਊਟੀ ਕਿੱਟ।
ਬਿਊਟੀ ਕਿੱਟ ਕਦੇ ਹੇਅਰ ਡਾਈ ਲਾਈ ਆ ਆਪਾਂ ਨੇ?
ਉਹ ਲਾਈ ਆ, ਉਹ ਅਲਰਜੀ ਹੋ ਜਾਂਦੀ ਹੈ।
ਹੁਣ ਤੁਸੀਂ ਰੋਜ਼ ਪੁੱਛਦੇ ਹੁੰਦੇ ਹੋ ਬੁੱਢਾ ਹੋ ਗਿਆ ਮੇਰੇ ਘਰ ਵਾਲਾ, ਬੁੱਢਾ ਹੋ ਗਿਆ। ਭਾਈ ਇਹ ਬੁੱਢਾ ਨਹੀਂ, ਇਹ ਹੈਗੇ ਹੀ ਵੱਡੀ ਉਮਰ ਦੇ ਸੀ, ਮੇਰੇ ਨਾਲੋਂ ਕਾਫੀ ਵੱਡੇ ਨੇ।
ਨਹੀਂ, ਹੁਣ ਘਰ ਦੀ
ਇਹ ਸੰਨ ਸੰਤਾਲੀ ਦੇ,
ਸੋਲਾਂ ਸਾਲ ਦਾ ਮੈਂ ਛੋਟਾ, ਸੋਲਾਂ ਸਾਲ ਤੇ ਤਾਂ
ਆਹੋ ਪੰਦਰਾਂ ਸੋਲਾਂ ਸਾਲ ਦਾ ਫਰਕ ਹੈਗਾ ਏਜ ਦੇ ਵਿੱਚ। ਬੁੱਢੇ ਨਾਲ ਵਿਆਹ ਤੀ, ਬਾਵਲੇ ਨੇ ਬਾਹਰ ਟੋਲਿਆ, ਕਹਿੰਦੇ ਬੁੱਢੜਾ।
ਮੈਂ ਛੋਟਾ। ਰੋਜ਼ ਕਾਲ ਪਹਿਨਾਉਂਦੀ ਆ ਉੱਠ ਕੇ ਤੜਕੇ।
ਕੌਣ ਮੂੰਹ ਤੋਂ ਨਹੀਂ ਹੁੰਦਾ, ਮੈਂ ਤਾਂ ਕਲਫਾਂ ਲਾ ਲੂੰ, ਮੈਂ ਤਾਂ ਹੀ ਨਹੀਂ ਲਾਉਂਦੀ, ਮੈਂ ਤਾਂ ਹੀ ਨਹੀਂ ਲਾਉਂਦੀ।
ਤੂੰ ਟਿੱਕਾ ਹੀ ਲਾ ਲੈਂਦੇ ਆ ਸਾਰੇ ਦੇ ਮਗਰੋਂ, ਨਜ਼ਰ ਨਾ ਲੱਗੇ।
ਹਾਏ, ਟਿੱਕਾ ਤਾਂ ਝੋਟਿਆ ਸਾਡੇ ਰੱਬ ਨੇ ਲਾ ਕੇ ਭੇਜਿਆ, ਟਿੱਕਾ ਤਾਂ ਝੋਟਿਆ ਸਾਡੇ ਰੱਬ ਨੇ ਲਾ ਕੇ ਭੇਜਿਆ।
ਤੇਰੀ ਮੁੱਛਾਂ ਆਉਣ ਲੱਗ ਗਈਆਂ।
ਹੋਰ ਬਟਾ ਦੇ ਦਿਆ ਕਰਨਾ ਮੈਂ ਹੁਣ। ਹੱਸੀ ਜਾਂਦੇ ਆ, ਕਹਿੰਦੇ ਉਹ ਰੀਲਾਂ ਦੇ ਵਿੱਚ ਨਹੀਂ ਕਹਿੰਦੇ ਹੁੰਦੇ, ਕਹਿੰਦੇ ਲੋਕਾਂ ਨੂੰ ਪਤਾ ਨਹੀਂ ਕਿਵੇਂ ਘਰ ਵਾਲੀਆਂ ਲੱਭੇ ਹੁੰਦੇ, ਕਿਸੇ ਦੇ ਗੱਲ੍ਹ ਤੇ ਤਿਣ ਹਨਾ, ਤੇ ਕਿਸੇ ਦੇ ਬੁੱਲ ਤੇ ਤਿਣ, ਮੇਰੇ ਇੱਥੇ ਵੀ ਤਿਣ, ਅੱਖ ਤੇ ਵੀ ਹਨਾ। ਕਹਿੰਦੇ ਸਾਡੇ ਵਾਲੇ ਦੇ ਤਾਂ ਮੁੱਛਾਂ ਹੀ ਆਈ ਜਾਂਦੀਆਂ ਨੇ। ਭਾਈ ਰੱਬ ਨੇ ਲਾ ਕੇ ਭੇਜਿਆ ਹੋਇਆ ਟਿੱਕਾ, ਆਪਾਂ ਨੂੰ ਤਾਂ ਲਾਉਣ ਦੀ ਲੋੜ ਨਹੀਂ।
ਮੰਮੀ ਕਦੋਂ ਵੜੂ? ਮੰਮੀ ਕਦੋਂ ਵੜੂ?
ਹੂੰ ਆਹ ਦੇ ਬਸ ਬਣ ਤਾਂ ਗਿਆ। ਝਾੜ ਨੂੰ ਲੱਗੀ ਹੋਈ ਆ ਭੁੱਖ, ਝਾੜ ਨੇ ਰੋਟੀ ਨਹੀਂ ਖਾਧੀ। कैसे कैसे लोग भरे पड़े हैं हमारे घर में।
कैसे कैसे ऐसे ऐसे बेवकूफ लोग बने पए हैं जो अजे हमें गालियां निकाल रहे हैं आज के टाइम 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 में।
हाँ? गाली परे रखा छिट्टे पैंदे। आज के टाइम में, भूख के टाइम में आपको गाली देते। गा
ऐसे बेवकूफ, इतने बेवकूफ, सौ परसेंट बेवकूफ लोग हैं हमारे देश में।
ਮੈਂ ਤਾਂ ਸੱਚ ਲੋਕਾਂ ਨੇ ਕਹਿਣਾ ਆਪਣੀ ਮੰਮੀ ਨੂੰ ਕੀ ਕਹਿਣਾ।
ਆ ਚੱਕਦਾ
ਹਾਂਜੀ ਹਾਂਜੀ, ਚੱਕੋ ਚੱਕੋ।
ਵੇ ਸਾਨੂੰ ਕਿਆ ਕਹਿੰਦੀ ਹੈ ਸਾਡੀ ਮੰਮੀ?
ਜਦੋਂ ਹੁਣ ਇਹਦੇ ਵਿੱਚ ਆਦੇ ਬਬਲ ਬਣਦੇ ਨਹੀਂ, ਕਿੰਨੇ ਸੋਹਣੇ ਬਬਲ ਬਣਦੇ ਨੇ।
ਅੱਛਾ, ਬਾਤੀ ਆਪਾਂ ਛੱਟੇ ਦੀ ਉੱਤੇ ਆਉਂਦੇ ਆ।
ਆਹ ਛਿੱਟੇ ਵੀ ਆਉਂਦੇ। ਜਦੋਂ ਬਬਲ ਬਣਨੇ ਹਟ ਗਏ ਉਦੋਂ ਇਹ ਰੈਡੀ।
ਭਾਈ ਸੱਚੇ ਪਾਤਸ਼ਾਹ ਹਟ ਜਾਣ, ਭਾਈ ਸੱਚੇ ਪਾਤਸ਼ਾਹ ਹਟ ਜਾਣ, ਹਟ ਜਾਣ, ਹਟ ਜਾਣ। ਊ ਬਸ ਥੋੜਾ ਜਿਹਾ ਟਾਈਮ ਲੱਤਾ ਮੀਂਹ ਪੈਣ ਚ, ਪੱਤਰ ਨੇ ਆ ਜਾਣ ਚੜਦੇ।
ਹਾਂ,
ਕੜਾਹੀ ਤੇ ਲਗਾ।
ਆਪਣਾ
ਮਸਾ ਹੀ ਬੜੀਆ।
ਮਸਾਂ ਹੀ ਬਣਿਆ ਜਹਾਰ ਲਈ ਤਾਂ।
ਮੋਢੇ ਖੜ ਜਾਂਦੇ ਨੇ।
ਖੜ ਕੇ ਮੋਢੇ ਬੁੜੇ ਬੰਦੇ ਦੇ ਖੜਦੇ ਹੀ ਹੁੰਦੇ ਨੇ, ਸਾਡੇ ਤਾਂ ਖੜੇ ਨਹੀਂ।
ਉਹ ਬੁੜਾ ਮੈਂ
ਬੁੜਾ ਦਾੜੀ ਤਾਂ ਚਿੱਟੀ ਆ ਸਾਰੀ।
ਉਹ ਦਾੜੀ ਦਾ ਕਲਪ ਲਾਉਣਾ ਚਿੱਟੀ ਹੋਈ ਆ।
ਤੇ ਲਾਈ ਪਹਿਲੀ ਵਾਰੀ ਲਾਈ ਉਹ ਖਾਸ ਨੂੰ ਸੀ।
ਹੁਣ ਲਾਉਂਦੇ ਆ ਨਾ, ਹੁਣ ਕਰਦੀ ਆ ਕਲਪ ਲੱਗਦੀ ਆ।
ਬੁੜਾ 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 ਨੀ ਬੁੜਾ ਖੋਆ ਬਣਾਵੇ, ਨੀ ਬੁੜਾ ਖੁਰਚਣਾ ਚਲਾਵੇ।
ਪੁੜਾ ਪੁੜਾ ਪੁੜਾ।
ਲਿਆ ਆਟਾ।
ਸਭ ਨੇ ਬੁੜੇ ਹੀ ਹੋਣਾ ਇੱਕ ਦਿਨ।
ਹੁਣ ਇਹਦੇ ਵਿੱਚ ਆਪਾਂ ਪਹਿਲਾਂ ਚੀਨੀ ਪਾ ਲੈਂਦੇ ਆ।
ਡੈਡੀ ਤਾਂ ਬੱਚੀ ਠੀਕ ਆ, ਇੰਨਾ ਪੁੜਾ
ਆਹ ਚੀਨੀ ਪਾ ਦੇ ਥੋੜੀ ਜਿਹੀ।
ਪਹਿਲਾਂ ਚੀਨੀ ਪਾਉਂਦੇ ਆ ਇਹਦੇ ਵਿੱਚ, ਫੇਰ ਵਿੱਚ ਆਟਾ ਪਾਉਂਦੇ।
ਨਹੀਂ ਲੱਗ। ਚੀਨੀ।
ਇਹਦੇ ਬਣਦੇ ਆ ਬਾਬਾ ਮਾੜੇ ਮਾੜੇ।
ਸਾਡੇ ਮੰਮੀ ਦਾ ਲਿਬਾਸ, ਸਾਡੀ ਮੰਮੀ ਦਾ,
ਜਿੰਨਾ ਆਟਾ ਹੁੰਦਾ ਉਨੀ ਚੀਨੀ ਪੈਂਦੀ ਹੁੰਦੀ ਆ।
ਮੌਕੇ ਆ।
ਉਹ ਉਨੀ ਉਹ ਪੈਂਦੀ ਹੁੰਦੀ।
ਸਾਡੀ ਮੰਮੀ।
ਉਹ ਵਾਲਾ ਢੋਲੀ ਢਿੱਲੀ ਕਰਦੇ।
ਅੱਛਾ, ਗੱਲ ਕਰਦੇ ਦਿਲ ਘਟੀ ਜਾਂਦਾ ਹੈ।
ਐਸੇ ਪੈਸਿਆਂ ਦੀ ਗੱਲ ਆ, ਪੈਸਿਆਂ ਦੀ।
ਚਲੋ ਉੱਠ ਕੇ ਇੱਧਰ ਹੋਵੋ, ਵੱਡੇ ਖੋਆ ਵਾਲਾ ਹੋਵੇ।
ਸਾਡੀ ਮੰਮੀ ਦਾ ਲਿਬਾਸ, ਸਾਡੀ ਮੰਮੀ ਦਾ ਲਿਬਾਸ, ਸਾਡੀ ਮੰਮੀ ਦਾ ਲਿਬਾਸ। ਕਿੱਥੇ ਵਾਤਿਆ ਵਾ? ਦਸ ਮਿੰਟ।
ਚਲੋ ਉੱਠ ਜਾ ਰੇ।
ਉਠੋ ਉਠੋ, ਆਇਆ ਪਟਾ।
ਉੱਤੇ ਦੇ ਦੀ
ਬੂੜਾ ਬੂੜਾ ਬੂੜੇ ਦੇ ਗੋਡੇ ਖੜ ਗਏ ਭਾਈ।
ਚਲੋ ਆਪਾਂ ਵੀ ਆਪਣੀ ਸੀਟ ਮੱਲੋ। ਲੈ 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 ਲੈ।
ਦੇਖ ਲਾ ਫਿਰ ਕਿਹੜਾ ਲੱਗਿਆ ਹੈ। ਬਸ ਬਸ
ਬਣ ਗਿਆ ਬਬਲ, ਹੁਣ ਤਾਂ ਬਣ ਗਿਆ ਬਸ।
ਚੀਨੀ ਚੀਨੀ ਪਾਓ, ਚੀਨੀ
ਆ ਕੌਲੀ ਉਰੇ ਕਰਿਓ।
ਨਿਕਲਦਾ ਪਿਆ।
ਪਾਓ। ਮੈਂ ਖਾ ਕੇ ਦੇਖਿਆ ਸੀ।
ਹੁਣ ਤਾਂ ਬਣ ਗਏ।
ਹਾਂ ਹਾਂ, ਹੁਣ ਮੈਂ ਹੁਣ ਮੈਂ ਹੀ ਖਾ ਕੇ ਦੇਖੋ,
ਜਦ
ਓਏ ਹੁਣ ਤਾਂ ਖਾਧਾ ਹੀ ਹੋਇਆ, ਪਤਾ ਹੀ ਹੈ ਇਹਦਾ।
ਮੈਂ ਹੀ ਖਾ ਕੇ ਦੇਖੋ ਹੁਣ।
ਹੁਣ ਤਾਂ ਹਟ ਗਿਆ ਉਹਨੇ ਬਾਬਾ ਬਣ
ਹੂੰ ਹੂੰ ਚੀਨੀ
ਪਾ ਲੈ ਆਟਾ ਕਿ ਚੀਨੀ ਪਾ ਦਾ ਪਹਿਲਾਂ।
ਹਟ ਗਏ।
ਮਾੜੇ ਮਾੜੇ ਬਣਦੇ ਆ।
ਫਿਰ ਇੱਕ ਅੱਧਾ ਗੇੜਾ ਹੋਰ ਦੇ ਦੇ।
ਤੇ ਦੇ ਕਿਹੜਾ ਸੋ ਤੇ ਜੀ ਕਿੱਦਾਂ
ਤੇਜ਼ ਨਾ ਕਰੀ ਬਸ, ਠੀਕ ਆ।
ਇਹ ਚੀਨੀ ਖੜੀ
ਸਾਡੇ ਕੋਲ ਹੋ ਕੇ।
ਬਰਾਬਰ ਆਟਾ, ਬਰਾਬਰ ਚੀਨੀ ਪਾਉਣੀ ਆ।
ਇੰਨੀ ਕੁ ਰੱਖ ਲਾਂ।
ਪੂਰੀ ਪਾ ਦੇ ਮੰਮੀ।
ਚੱਲ ਲੈ ਰੱਬ ਦਾ, ਮੈਂ ਨਹੀਂ ਕਦੇ ਨਾਪ ਨੂਪ ਕੇ ਪਾਈ, ਵੱਧ ਹੋ ਜਾਵੇ ਚਾਹੇ ਘੱਟ ਹੋ ਜਾਵੇ।
ਬਸ ਬਾਅਦ ਬਹੁਤ ਬਾਤੀ
ਪਤਾ ਨਹੀਂ ਡਰਦੇ ਖਾ ਜਾਂਦੇ ਆ, ਪਤਾ ਨਹੀਂ ਸਵਾਦ ਬਣਦੀ ਆ ਤਾਂ।
ਸਵਾਦ ਬਾਤੀ ਆ। ਡੈਡੀ ਉਹ ਟਾਤਾ ਹੀ ਖਾਤਾ ਉਹਦਾ ਭਾਈ। ਪੱਕੀ ਗੱਲ, ਪੱਕੀ ਗਾਰੰਟੀ ਆ ਹਨਾ।
ਨਹੀਂ, ਉਹ ਉਸੇ ਡੋਂਗੇ ਨਾਲ ਆਟਾ ਪਾਇਆ ਤਾ।
ਬਸ ਰੱਟਾ ਦੇਖਦੇ ਆ।
ਦੱਸ ਵੀ ਜਿੰਨਾ ਆਟਾ ਉਨੀ ਚੀਨੀ।
ਨਾ ਚੀਨੀ ਘੱਟ ਰੱਖਣੀ ਹੈ ਕਿਉਂਕਿ ਖੋਆ ਵੀ ਮਿੱਠਾ। ਜੇ ਹੁਣ ਇਹਦੇ ਵਿੱਚ ਆਪਾਂ ਗਾਜਰਾਂ ਪਾਉਣੀਆਂ ਹੁੰਦੀਆਂ, ਆਪਾਂ ਇੱਕ ਨੇ ਪਹਿਲਾਂ ਗਾਜਰਾਂ ਭੁੰਨ ਲੈਣੀਆਂ ਸੀ, ਫਿਰ ਇੱਕ ਨੇ ਚੀਨੀ ਪਾ ਕੇ
ਡੋਂਗਾ ਭਰ ਕੇ ਆਪਣੀ ਚਾਹ ਜੋਗੀ ਚੀਨੀ ਰੱਖ ਕੇ ਜੀ ਪਾ ਦੇ।
ਚਾਹ ਤੋਂ ਤਾਂ ਵੱਧ ਵੱਜ ਗਈ, ਚਾਹ ਤੋਂ ਤਾਂ ਵੱਧ ਵੱਜ ਗਈ।
ਚਾਹ ਦੀ ਆ ਇਹਨਾਂ ਨੂੰ।
ਆਹੋ, ਇੱਕ ਦੋ ਚਾਹ, ਦੋ ਡੰਗ ਜੋਗੀ ਚਾਹ ਦੀ ਰੱਖ ਕੇ ਫੇਰ ਪਾ ਦੇ।
ਆ ਕੱਪੜਾ ਫੜਾ। ਹੋਰ ਆਰਾਮ ਫਰਮਾ ਰਹੇ ਨੇ, ਕੈਮਰਾਮੈਨ ਫੋਕਸ ਕਰੋ
ਆਰਾਮ ਕਰ ਲਿਆ ਹੁਣੀ ਅਸ। ਮੰਮੀ ਡੈਡੀ ਤੋਂ ਆਏ ਮੂੰਹ ਲਕੋ ਲਿਆ ਹਨਾ, ਕਿਨੇ ਕਦੇ ਦੇਖਿਆ ਹੀ ਨਹੀਂ ਹੁੰਦਾ ਹਨਾ ਕਿਸੇ ਨੇ।
ਕੈਮਰੇ ਅੱਗੇ। ਸੰਗ ਦਾ ਮੁੰਡਾ, ਸੰਗ ਦਾ, ਸੰਗ ਦੀ ਸੰਗ ਦੀ।
ਮੰਮੀ ਮੰਮੀ ਡੈਡੀ ਦੇ ਚੱਟਾਂ ਤੋਂ ਪਤਾ ਹੀ ਲੱਗ ਜਾਣਾ ਇਹ ਜੋ ਤੇ।
ਹਾਂਜੀ, ਕੋਈ ਕੋਈ ਹੋਰ ਵੀ ਇੱਕ ਖੋਆ ਰਲਾਉਂਦਾ ਉਹ ਦੇਸੀ ਤਰੀਕਾ ਨਾਲ ਤਾਂ ਛੇਤੀ ਚੀਜ਼ ਬਣ ਜਾਂਦੀ ਹੈ।
ਕਿਹਦੇ?
ਇਹ ਵੀ ਦੇਖਣਾ ਪਰੇ ਪਰੇ ਪਈ ਆ।
ਹੁਣ ਮੰਮੀ ਫੁੱਲ ਦੇ ਖਾਤੇ।
ਪਰੇ ਤੋਂ ਪਰੇ ਪਈ ਹੈ।
ਆਪਾਂ ਤਾਂ ਬਹੁਤੇ ਗਿੱਧੇ ਆ।
ਐਂ ਕਰੋ,
ਆਪਣੇ ਆਪ ਨੂੰ ਚੱਲਾ ਨਹੀਂ ਕਹੀਦਾ, ਉਹ ਚੱਲਾ ਰੱਪਲ ਮਨ ਹੋਤਾ ਹੈ।
ਤੇ ਬੰਦੀ ਪਾ ਦੇ, ਉਹ ਜਿਹੜਾ ਪਤਾ ਬੱਚੇ ਚ ਰੱਖ ਦੇ।
ਖੜੋਗੇ ਆ ਕੇ?
ਦਾਖਣ ਪਾਉਣੀ ਆ ਨਹੀਂ
ਕੁਛ ਨਹੀਂ ਬਣਾ।
ਪਹਿਲਾਂ ਮੁੰਡੇ ਨੂੰ, ਨਿਆਣਿਆਂ ਨੂੰ ਪੰਜੀਰੀ ਨਹੀਂ ਖਾਣ ਦਿੱਤੀ,
ਹੁਣ ਪਿੰਨੀਆਂ ਨਹੀਂ ਖਾਣ ਦੇਣੀਆਂ। ਸੱਟ ਰੈਡੀ ਐ ਜਾਈ ਆ।
ਤੇ
ਪਿੰਨੀਆਂ ਡੈਡੀ ਕੁੱਟੂ।
ਚਾਹ ਰੱਖਣੀ ਹੈ ਤੇ
ਹੋਰ ਕਿੱਥੇ ਸੁੱਟਣ ਚੱਲੇ ਹੁੰਦੀ ਉਹਨੂੰ।
ਕੱਖ ਹਰਾ ਹਰਾ ਬਣਾ ਕੇ ਲੈ ਕੇ ਆਇਆ ਕੋਈ।
ਹਰਾ ਬਣਾ ਲਿਆਵਾਂਗੇ।
ਮੈਂ ਵਡਾ ਲਿਆਉ, ਕੋਈ ਗੱਲ ਨਹੀਂ।
ਤਿੰਨ ਬੰਦਿਆਂ ਨੂੰ ਕੋਈ ਟਾਈਮ ਨਹੀਂ ਲੱਗਣਾ।
ਕਹਿੰਦੇ ਕਿਹੜਾ ਜਵਾਬ ਦਿੱਤਾ,
ਹੂੰ ਅਸੀਂ ਉਹ ਕਹਿੰਦੇ ਵਡਾ ਲਿਆਵਾਂ ਦੇ।
ਚਾਹ ਜੋਗੀ ਉਹ ਆਪਾਂ ਚੌਕੀ ਤੇ ਰੱਖੀ
ਮੰਮੀ ਇੱਕ ਚੀਜ਼ ਚੋਂ ਕੱਟ ਦੇ।
ਉਹ ਉਹਦੇ ਨਾਲ ਰਲਦਾ ਜਿਹਾ ਨਹੀਂ।
ਲੈ ਮੰਮੀ ਨੇ ਉਹਨੂੰ ਕੱਟ ਦਿਆ ਵਿੱਚੋਂ।
ਮੈਂ ਕਹਿੰਦਾ ਥੱਲੇ ਲਾ ਲੈਨੇ ਆ।
ਲਾ ਲਈਏ ਹੁਣ ਕੀ ਕੰਮ ਆ ਕੋਈ।
ਇਹ ਤੇਰਾ
ਉੱਥੇ ਉਹ ਤੇ ਹਿੱਲਦਾ ਨਹੀਂ ਚੰਗੀ ਤਰ੍ਹਾਂ ਨੂੰ ਲੋ ਕਹਿੰਦੇ।
ਬਾਲਾ ਸੋਤੀ ਵਤਾ
ਹਾਏ ਹਾਏ,
ਮੈਂ ਫੜ ਕੇ ਰੱਖਾਂ।
ਡਰੀ
ਰਲਾਓ।
ਬੈਠੋ।
ਬੋਲੀਆਂ ਕਢਾਈਆਂ ਚਾਹੀਦੀਆਂ।
ਲੈ, ਦੋ ਬੱਤੀਆਂ ਦਾ ਚੋਲ ਲੱਗ ਲਿਆ, ਦੋ ਬੱਤੀਆਂ ਦਾ ਮੈਂ ਪੈਂਦਾ।
ਤੇਰਾ ਵੀ ਲੱਗਿਆ ਹੀ ਪਿਆ, ਸਵੇਰ ਦੇ ਰੋਟੀ ਤਾਂ ਖਾਧੀ ਨਹੀਂ, ਸਾਡੇ ਨਾਲੋਂ ਵੱਧ ਤੇਰਾ ਲੱਗਿਆ।
ਜਾਂਦੀ ਨਾ ਜਾਊ। ਮੰਮੀ ਨੇ ਹਿੰਮਤ ਮਾਰਤੀ।
ਯਾਰ ਕਹਿੰਦੇ ਛੋਟੀ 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 ਪਿੰਨੀਆਂ ਵੱਟੋ, ਵੱਧ ਦਿਨ ਚੱਲ ਦੋਏ ਪਿੰਨੀਆਂ ਖਾਣੀਆਂ ਨੇ, ਇੱਕ ਸਵੇਰੇ ਇੱਕ ਸ਼ਾਮ।
ਕਿਉਂ? ਚਾਰ ਪਿੰਨੀਆਂ ਤਾਂ ਭਾਈ ਹੋਣੀਆਂ ਚਾਹੀਦੀਆਂ ਏ। ਦੋ ਦਿਨੇ, ਦੋ ਜਦੋਂ ਸਵੇਰੇ, ਦੋ ਸ਼ਾਮ ਨੂੰ।
ਹੂੰ ਤੈਂ ਤਾਂ ਮਿੰਟ ਮਿੰਟ ਮਗਰੋਂ ਚੱਕਣੀ ਆ ਕਾਕਾ। ਤੈਂ ਅੱਜ ਨਹੀਂ ਸਵੇਰ ਦੀ ਰੋਟੀ ਖਾਧੀ।
ਬਸ ਆਹ ਰੋਟੀ ਬਣਾ।
ਥੋੜੀ ਹੈ ਰੋਟੀ ਤਾਂ ਮੈਂ ਤੜਕੇ ਦੀ ਨਹੀਂ ਖਾਧੀ।
ਇੱਕ ਆਹ ਕਾਂ ਤਾਂ।
ਉਹ ਕਿਤੇ ਕੱਲ੍ਹ ਨੂੰ ਪੇ ਨਾ ਕਹਿ ਦੀ ਫਿਰ ਤਾਂ ਕਹੋਗੇ ਬਹੁਤ ਮਹਿੰਗਾ ਪੈ ਜੂਗਾ।
ਇਹਦਾ ਕੀ ਮਹਿੰਗਾ ਪੈ ਜੂ, ਘਰ ਦਾ ਦੁੱਧ ਆ। ਜੇ ਗੈਸ ਤੇ ਨਹੀਂ ਬਣਾਉਣਾ, ਚੁੱਲ੍ਹੇ ਤੇ ਬਣਾ ਲਓ।
ਮੁੱਲ ਦਾ ਗੈਸ।
ਅੱਜ ਤਾਂ ਰੱਬ ਨੇ ਕਰਤਾ ਦੀ ਮੌਸਮ ਵਧੀਆ ਚੁੱਲ੍ਹੇ ਵਾਲਾ।
ਆਪਾਂ ਚੁੱਲ੍ਹੇ ਦੀ ਬਣਾਉਣਾ ਪਾਇਆ ਹੀ ਨਾ।
ਪਾਇਆ ਪਹਿਲਾਂ।